ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਅੱਜ ਬਹੁਤ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਅੱਜ ਹੀ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਓ, ਤੇ ਅੱਜ ਮੈਂ ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ, ਉਹੀ ਦੋ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। ਛੋਟਾ ਛੋਟਾ ਡਿਜ਼ਾਈਨ ਆ ਤੇ ਕਿਸੇ ਵੀ ਪ੍ਰੋਜੈਕਟ ਤੇ ਪੈ ਸਕਦਾ ਹੈ। Leadis koti ਤੇ ਵੀ ਪਾ ਲਓ, ਜੈਂਟਸ ਕੋਟੀ ਤੇ ਬੇਸ਼ੱਕ ਤੁਸੀਂ ਪਾ ਲਓ, ਕਿਤੇ ਵੀ ਪਾ ਲਓ, ਸੋਹਣਾ ਲੱਗੇਗਾ ਕਿਉਂਕਿ ਬਹੁਤ ਹੀ ਛੋਟਾ ਛੋਟਾ ਡਿਜ਼ਾਈਨ ਆ। ਤੇ ਬੱਚਿਆਂ ਦੀ ਕੋਟੀ ਤੇ ਤੁਸੀਂ ਪਾ ਸਕਦੇ ਜੇ, ਤੇ ਇਹ ਬੱਚਿਆਂ ਦੀ ਕੋਟੀ ਤੇ ਵੀ ਪਾਇਆ ਹੋਇਆ ਬਹੁਤ ਸੋਹਣਾ ਲੱਗੇਗਾ। ਬੇਬੀ ਵੂਲ ਤੇ ਤੁਸੀਂ ਪਾ ਸਕਦੇ ਜੇ ਇਹ ਵਾਲਾ ਡਿਜ਼ਾਈਨ। ਤੇ ਸਿੱਧੀ ਸਾਈਡ ਤੋਂ ਸ਼ੁਰੂ ਹੋਏਗਾ, ਸਿੱਧੀ ਔਰ ਉਲਟੀ ਦੋ ਸਲਾਈਆਂ ਦਾ ਡਿਜ਼ਾਈਨ ਹੈ ਤੇ ਇਹਦੇ ਵਿੱਚ ਬਾਰਡਰ ਤੁਸੀਂ ਬਣਾ ਲੈਣਾ ਹੈ। ਬਾਰਡਰ ਬਣਾਉਣ ਤੋਂ ਬਾਅਦ ਹੀ ਇਹ ਡਿਜ਼ਾਈਨ ਸ਼ੁਰੂ ਕਰਨਾ ਆ। ਤੇ ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ। ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ ਬਣਾ ਲੈਣਾ, ਫਿਰ ਧਾਗਾ ਪਿਛਲੇ ਪਾਸੇ ਕਰ ਲੈਣਾ, ਦੋ ਕੁੰਡੇ ਸਿੱਧੇ ਬਣਾ ਲੈਣੇ ਆ, ਇੱਕ ਤੇ ਦੋ, ਦੋ ਕੁੰਡੇ ਸਿੱਧੇ ਬਣਾ ਲਏ ਆ। ਹੁਣ ਜਿਹੜੇ ਸਿੱਧੇ ਕੁੰਡੇ ਬਣਾਏ ਇਹਨਾਂ ਨੂੰ ਫੇਰ ਵਾਪਸ ਇੱਧਰ ਖੱਬੇ ਹੱਥ ਵਾਲੀ ਸਿਲਾਈ ਤੇ ਲੈ ਲੈਣਾ ਵਾ ਤੇ ਇੱਥੇ ਇੱਕ ਇਸ ਤਰ੍ਹਾਂ ਕਰਕੇ ਜਾਲੀ ਪਾ ਦੇਣੀ ਆ। ਜਾਲੀ ਪਾਉਣ ਤੋਂ ਬਾਅਦ ਇਹ ਜਿਹੜੇ ਦੋ ਕੁੰਡੇ ਆਪਾਂ ਇੱਧਰ ਵਾਲੀ ਸਿਲਾਈ ਤੇ ਲਏ ਸੀ, ਇਹਨਾਂ ਨੂੰ ਫੇਰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ ਇਸ ਤਰੀਕੇ ਦੇ ਨਾਲ। ਇਹੀ ਤਿੰਨ ਕੁੰਡੇ ਰਿਪੀਟ ਕਰਨੇ ਆ। ਫੇਰ ਵੇਖੋ, ਪਹਿਲਾਂ ਇੱਕ ਕੁੰਡਾ ਉਲਟਾ ਬਣਾਉਣਾ ਆ, ਫਿਰ ਧਾਗਾ ਪਿੱਛੇ ਕਰਨਾ, ਫਿਰ ਦੋ ਕੁੰਡੇ ਪਹਿਲਾਂ ਸਿੱਧੇ ਬਣਾ ਲੈਣੇ ਆ। ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਵਾਪਸ ਫੇਰ ਇੱਧਰ ਵਾਲੀ ਸਿਲਾਈ ਤੇ ਲੈ ਲੈਣੇ ਆ ਤੇ ਇੱਥੇ ਇੱਕ ਜਾਲੀ ਪਾ ਦੇਣੀ ਹੈ ਇਸ ਤਰੀਕੇ ਦੇ ਨਾਲ। ਜਾਲੀ ਪਾਉਣ ਤੋਂ ਬਾਅਦ ਇਹ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇਕੱਠਾ ਬੁਣ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਇਹ ਦੋ ਕੁੰਡੇ ਫਿਰ ਵਾਪਸ ਇੱਧਰ ਸਿਲਾਈ ਤੇ ਲੈ ਕੇ ਤੇ ਇੱਥੇ ਇੱਕ ਜਾਲੀ ਪਾ ਲੈਣੀ ਆ ਤੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਥੇ ਸਾਡਾ ਕੋਈ ਵੀ ਕੁੰਡਾ ਘਟਿਆ ਨਹੀਂ ਆ, ਜਿਹੜੀ ਆਪਾਂ ਇੱਕ ਜਾਲੀ ਪਾਈ ਆ ਤੇ ਉਹ ਸਾਡਾ ਇੱਕ ਕੁੰਡਾ ਜਿਹੜਾ ਘਟਿਆ ਉਹ ਪੂਰਾ ਹੋ ਗਿਆ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਇਹਨਾਂ ਨੂੰ ਵਾਪਸ ਇੱਧਰ ਵਾਲੀ ਸਿਲਾਈ ਤੇ ਲੈ ਲਿਆ, ਫਿਰ ਜਾਲੀ ਪਾ ਲਈ, ਦੋ ਤੋਂ ਇੱਕ ਕਰਤਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਇਹਨਾਂ ਨੂੰ ਵਾਪਸ ਇੱਧਰ ਵਾਲੀ ਸਿਲਾਈ ਤੇ ਲੈ ਲਿਆ, ਫਿਰ ਜਾਲੀ ਪਾ ਲਈ, ਫਿਰ ਦੋ ਤੋਂ ਇੱਕ ਕਰਤਾ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਕਰਕੇ ਸਾਡੀ ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲੈਣਾ, ਫਿਰ ਦੋ ਕੁੰਡੇ ਉਲਟੇ ਬਣਾਉਣੇ ਆ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਉਣਾ ਜਿਹੜਾ ਉਸ ਸਾਈਡ ਤੋਂ ਆਪਾਂ ਉਲਟਾ ਬਣਾਇਆ ਸੀ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ। ਪੂਰੀ ਜਿਹੜੀ ਉਲਟੀ ਸਿਲਾਈ ਆ ਉਹ ਆਪਾਂ ਇਸ ਤਰੀਕੇ ਦੇ ਨਾਲ ਬਣਾ ਲੈਣੀ ਆ। ਲਾਸਟ ਤੇ ਇੱਕ ਉਲਟਾ ਤੇ ਲਾਸਟ ਵਾਲਾ ਸਿੱਧਾ। ਇਹ ਦੋ ਸਿਲਾਈਆਂ ਬਣ ਗਈਆਂ। ਇਹੀ ਦੋ ਸਿਲਾਈਆਂ ਆਪਾਂ ਫੇਰ ਰਿਪੀਟ ਕਰਨੀਆਂ। ਵੇਖੋ ਕਿਸ ਤਰੀਕੇ ਦੇ ਨਾਲ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰ ਲਿਆ, ਦੋ ਕੁੰਡੇ ਸਿੱਧੇ ਬਣਾਏ ਪਹਿਲਾਂ, ਫਿਰ ਇਹਨਾਂ ਨੂੰ ਵਾਪਸ ਇੱਧਰ ਸਿਲਾਈ ਤੇ ਲੈ ਲਿਆ, ਫਿਰ ਵਲ ਪਾਤਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿੱਤਾ, ਫਿਰ ਇੱਕ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਇਹਨਾਂ ਨੂੰ ਵਾਪਸ ਲੈ ਲਿਆ ਸਿਲਾਈ ਤੇ, ਫਿਰ ਜਾਲੀ ਪਾ ਲਈ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਇਹਨਾਂ ਨੂੰ ਵਾਪਸ ਲੈ ਲਿਆ ਇੱਧਰ ਵਾਲੀ ਸਿਲਾਈ ਤੇ। ਜਾਲੀ ਤੁਸੀਂ ਇਸ ਤਰੀਕੇ ਦੇ ਨਾਲ ਵੀ ਪਾ ਸਕਦੇ ਜੇ, ਧਾਗੇ ਨੂੰ ਆਪਣੀ ਵਾਲੀ ਸਾਈਡ ਕਰ ਲੈਣਾ ਵਾ ਤੇ ਇਹਨਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਬੁਣ ਦੇਣਾ, ਫਿਰ ਵੀ ਜਾਲੀ ਪੈ ਜਾਏਗੀ। ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸੇ ਤਰੀਕੇ ਦੇ ਨਾਲ ਹੀ ਜਾਲੀ ਜਿਹੜੀ ਆ ਪਾ ਸਕਦੇ ਜੀ। ਜੇ ਤੁਹਾਨੂੰ ਇਸ ਤਰ੍ਹਾਂ ਸੌਖਾ ਲੱਗਦਾ ਤਾਂ ਇਸ ਤਰ੍ਹਾਂ ਪਾ ਸਕਦੇ ਜੇ, ਜੇ ਧਾਗਾ ਅੱਗੇ ਕਰਕੇ ਤੁਹਾਨੂੰ ਸੌਖਾ ਲੱਗਦਾ ਇਸ ਤਰ੍ਹਾਂ ਕਰਕੇ ਆ ਵੇਖੋ, ਧਾਗਾ ਪਹਿਲਾਂ ਇੱਧਰ ਕਰ ਲੈਣਾ ਵਾ, ਫਿਰ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਬੁਣ ਦੇਣਾ। ਦੋਨੋਂ ਤਰੀਕਿਆਂ ਦੇ ਨਾਲ ਹੀ ਜਾਲੀ ਪੈ ਜਾਂਦੀ ਹੈ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਤਰ੍ਹਾਂ ਪਾ ਸਕਦੇ ਜੇ। ਕਈ ਵਾਰੀ ਕਈਆਂ ਦਾ ਹੱਥ ਇਸ ਤਰੀਕੇ ਦੇ ਨਾਲ ਟਿਕਿਆ ਹੁੰਦਾ ਆ ਤੇ ਤੁਸੀਂ ਇਸ ਤਰੀਕੇ ਦੇ ਨਾਲ ਪਾ ਲਓ, ਜਿਵੇਂ ਵੀ ਸਹੀ ਲੱਗਦਾ ਉਵੇਂ ਤੁਸੀਂ ਪਾ ਕੇ ਤੇ ਆਪਣਾ ਡਿਜ਼ਾਈਨ ਜਿਹੜਾ ਰੈਡੀ ਕਰ ਸਕਦੇ ਜੀ। ਉਲਟੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰ ਲੈਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ, ਫਿਰ ਦੋ ਕੁੰਡੇ ਉਲਟੇ ਬਣਾ ਲੈਣੇ। ਪੂਰੀ ਸਿਲਾਈ ਜਿਹੜੀ ਆ ਉਲਟੀ ਸਿਲਾਈ ਜਿਹੜੀ ਇਸੇ ਤਰ੍ਹਾਂ ਬਣਨੀ ਹੈ ਤੇ ਸਿੱਧੀ ਸਿਲਾਈ ਜਿਹੜੀ ਆ ਬਸ ਇੱਕ ਉਲਟੀ ਤੇ ਇੱਕ ਸਿਲਾਈ ਸਿੱਧੀ ਹੈ, ਦੋ ਸਿਲਾਈਆਂ ਦਾ ਹੀ ਸਿਰਫ ਡਿਜ਼ਾਈਨ ਆ ਤੇ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ। ਤਿੰਨ ਤਿੰਨ ਦੇ ਹਿਸਾਬ ਨਾਲ ਤੁਸੀਂ ਕੁੰਡੇ ਪਾ ਲਓ ਤੇ ਡਿਜ਼ਾਈਨ ਜਿਹੜਾ ਤੁਹਾਡਾ ਬਣ ਜਾਣਾ। ਕਿਉਂਕਿ ਜਿਹੜਾ ਡਿਜ਼ਾਈਨ ਥੋੜ੍ਹੇ ਕੁੰਡਿਆਂ ਦਾ ਹੁੰਦਾ ਹੁੰਦਾ ਇਹ ਉਹਦੇ ਵਿੱਚ ਇੱਕ ਅੱਧਾ ਕੁੰਡਾ ਵੱਧ ਘੱਟ ਵੀ ਜਾਏ ਤੇ ਕੋਈ ਗੱਲ ਨਹੀਂ ਹੁੰਦੀ। ਜਿਹੜਾ ਜ਼ਿਆਦਾ ਕੁੰਡਿਆਂ ਦਾ ਡਿਜ਼ਾਈਨ ਹੁੰਦਾ ਉਹ ਫਿਰ ਡਿਜ਼ਾਈਨ ਜੇ ਆਪਾਂ ਪ੍ਰੋਪਰ ਕੁੰਡੇ ਨਾ ਪਾਵਾਂਗੇ ਤੇ ਸਾਡਾ ਡਿਜ਼ਾਈਨ ਜਿਹੜਾ ਖਰਾਬ ਹੋ ਜਾਏਗਾ। ਇਹ ਵੇਖੋ, ਇਸ ਤਰੀਕੇ ਦੇ ਨਾਲ ਨਜ਼ਰ ਆਏਗਾ ਡਿਜ਼ਾਈਨ। ਜੇਕਰ ਤੁਹਾਨੂੰ ਪਸੰਦ ਆਇਆ ਹੈ ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਹੈ। ਬਹੁਤ ਹੀ ਸੌਖਾ ਜਿਹਾ ਤੇ ਸਿੰਪਲ ਜਿਹਾ ਡਿਜ਼ਾਈਨ ਆ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।